ਬੈਰੋਮੀਟਰ ਬੈਰੋਮੀਟਰ ਹਵਾ ਦਾ ਦਬਾਅ ਮਾਪਣ ਵਾਲਾ ਹੈ। ਤਾਂ ਹੁਣ ਪਹਿਲਾਂ ਤਾਂ ਇਹ ਦੇਖ ਲਓ ਵੀ ਇਹ ਕਿੱਥੇ ਖੜਾ ਹੈ। ਆਰ ਤੇ ਖੜਾ ਹੈ, ਆਰ ਤੇ ਖੜਾ ਨਾ, ਇਹਦਾ ਮਤਲਬ ਇਹ ਦੱਸ ਰਿਹਾ ਵੀ ਅੱਜ ਦਾ ਦਬਾਅ ਕਿੰਨਾ ਹੈ। ਹੁਣ ਦੂਸਰੀ ਗੱਲ ਇਹ ਦੱਸ ਰਿਹਾ ਹੈ ਵੀ ਇਹ ਆਰ ਤੇ ਮਤਲਬ ਰੇਨ ਵਾਲੇ ਪਾਸੇ ਹੈ, ਵੀ ਹੁਣ ਰੇਨਿੰਗ ਵਾਲੇ ਪਾਸੇ ਜਾ ਰਿਹਾ। ਜੇ ਇੱਥੇ ਹੁੰਦਾ, ਕੱਲ ਥੋੜਾ ਜਿਹਾ ਸਟਾਰਮੀ ਸੀਗਾ, ਮਿੱਟੀ ਘੱਟਾ ਜਿਹਾ ਚੜਿਆ ਹੋਇਆ ਸੀਗਾ, ਤਾਂ ਇੱਥੇ ਸੀਗਾ ਥੱਲੇ। ਹੁਣ ਅੱਜ ਰੇਨ ਵਾਲੇ ਪਾਸੇ ਜਾ ਰਿਹਾ, ਇਹਦਾ ਮਤਲਬ ਆਉਣ ਵਾਲੇ ਦੋ ਤਿੰਨ ਦਿਨਾਂ 'ਚ ਰੇਨ ਦੀ ਸੰਭਾਵਨਾ ਹੈ। ਜੇ ਇਹੀ ਦਬਾਅ ਇੱਥੇ ਪਹੁੰਚ ਗਿਆ ਰੇਨ ਦੇ ਅੱਧ ਤੱਕ, ਮੀਂਹ ਪੈਣਾ ਸ਼ੁਰੂ ਹੋ ਜਾਊਗਾ। ਇਹ ਸਾਡੇ ਮੀਟਰ ਦੱਸਦੇ ਆ, ਇਸ ਤਰ੍ਹਾਂ ਅਸੀਂ ਭਵਿੱਖਬਾਣੀ ਕਰਦੇ ਆ। ਹਵਾ ਦਾ ਦਬਾਅ ਹੈ, ਦੇਖੋ ਦਬਾਅ ਵੱਧ ਗਿਆ ਨਾ ਜਦੋਂ, ਹੁਣ ਦਬਾਅ ਘਟ ਰਿਹਾ, ਘਟ ਰਿਹਾ, ਪ੍ਰੈਸ਼ਰ ਘਟ ਰਿਹਾ। ਜੇ ਪ੍ਰੈਸ਼ਰ ਘਟ ਰਿਹਾ ਤਾਂ ਹਨੇਰੀਆਂ ਆਉਣਗੀਆਂ, ਹਵਾ ਪੌਣ ਬਣੂਗੀ, ਹਵਾ ਮਿੱਟੀ ਲੈ ਕੇ ਉੱਡੂਗੀ, ਉਹੀ ਹਵਾ ਹਨੇਰੀ ਬਣ ਜੂਗੀ। ਠੀਕ ਹੈ ਨਾ? ਇਹਦੇ ਨਾਲ ਤਾਂ ਅਸੀਂ ਪ੍ਰੈਸ਼ਰ ਹੋਰ ਵੱਧ ਭਰ ਦਿੰਨੇ ਆ ਚੈੱਕ ਕਰਨ ਦੇ ਲਈ। ਆ ਦੇਖੋ ਵੀ ਇੰਨਾ ਕਰਤਾ ਸੀ, ਦਬਾਅ ਜ਼ਿਆਦਾ ਕਰਤਾ। ਹੁਣ ਜੇ ਦਬਾਅ ਜ਼ਿਆਦਾ ਕਰਤਾ, ਪਰ ਜਿੰਨਾ ਅੱਜ ਦਾ ਇਹਨੇ ਵਾਪਸ ਆ ਕੇ ਉੱਥੇ ਰੁਕਣਾ ਜਿੰਨਾ ਅੱਜ ਦਾ ਹੈਗਾ। ਆ ਰਿਹਾ, ਵਾਪਸ ਆ ਰਿਹਾ। ਲਓ ਰੱਖ। ਇਹ ਤੋੜਤਾ ਕਿਸੇ ਨੇ, ਹੁਣ ਛੇੜੀ ਜਾਂਦੇ, ਮੈਂ ਦੱਸ ਕੀ ਕਰਾਂ? ਜਾਂ ਸਮਝਾਉਂਗਾ ਜਾਂ ਉਹਨਾਂ ਨੂੰ ਸਾਂਭੂਗਾ।